ਨੇੜੇ ਆਉਣਾ, ਨੇੜੇ ਆਉਣਾ, ਨੇੜੇ ਆ ਜਾ।
ਨੇੜੇ ਆ ਜਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਇਹ ਜਿਹੜੀ ਸੰਗਤ ਖੜੀ ਹੈ ਸਾਰੀ ਪੰਜਾਬ ਤੋਂ ਆਈ ਹੋਈ ਹੈ, ਚੰਡੀਗੜ੍ਹ ਤੋਂ, ਮੋਹਾਲੀ ਤੋਂ, ਅ, ਮੁਬਾਰਕਪੁਰ ਤੋਂ ਔਰ ਭਾਈ ਬਨੂੜ ਤੋਂ, ਸਾਰੇ ਪੰਜਾਬ ਤੋਂ, ਬਹਾਦਰਗੜ੍ਹ ਤੋਂ, ਬੈਲ ਤੋਂ, ਭਾਈ ਸਾਰੇ ਗਿੱਲਾਂ ਤੋਂ, ਦਿੜਬੇ ਤੋਂ, ਮਲੇਰਕੋਟਲੇ ਤੋਂ ਸਾਰੀ ਸੰਗਤ ਭਾਈ ਅੱਜ ਪੰਜਾਬ ਦੀ ਦਰ ਮੋਹਾਲੀ ਤੋਂ ਦਰਬਾਰ ਸਾਹਿਬ ਹਾਜ਼ਰੀ ਲੱਗ ਰਹੀ ਹੈ ਤੇ ਭਾਈ ਹਜੂਰ ਸਾਹਿਬ, ਅਬਚਲ ਨਗਰ, ਨੰਦੇੜ ਸਾਹਿਬ ਤੇ ਹੁਣ ਭਾਈ ਨਾਨਕ ਝੀਰੇ ਜਾਣੇ ਦੀ ਤਿਆਰੀ ਹੋ ਰਹੀ ਹੈ।
ਸਾਰੇ ਪੰਜਾਬ ਤੋਂ ਆਏ। ਮਲੇਰਕੋਟਲਾ, ਮੋਹਾਲੀ, ਮੋਹਾਲੀ ਤੋਂ।
ਸਮੂਹ ਸੰਗਤ ਅੱਜ ਦਰਸ਼ਨ ਕਰਕੇ ਸ਼ਾਮ ਨੂੰ ਵਾਪਸ ਉਰੇ ਆਏਗੀ ਤੇ ਭਾਈ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਮੂਹ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ ਭਾਈ, ਸਭ ਨੂੰ ਮਨੋਕਾਮਨਾਵਾਂ ਪੂਰੀਆਂ ਕਰਨ ਸਾਰਿਆਂ ਦੀਆਂ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਭਾਈ ਮਹਾਰਾਜ ਨੂੰ ਸਾ- ਸਾਰੇ ਸੰਗ- ਸੰਗਤਾਂ ਵੱਲੋਂ ਸਾਰਿਆਂ ਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਦੀਆਂ ਲੱਖ ਲੱਖ ਵਧਾਈਆਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਪਾਸੇ ਘੁਮਾ ਦੀ, ਸਾਰੇ ਪਾਸੇ ਘੁਮਾ ਦੇ, ਘੁਮਾ ਦੇ ਇੱਧਰ ਵੀ ਸਾਰੇ ਪਾਸੇ।
ਬਣਾਈ ਤਾਂ ਨਹੀਂ ਸਹੀ, ਰਹਿਣ ਦੇ, ਮੈਂ ਬਣਾਉਣਾ। ਲਾ ਤੇ ਲੈ ਲੈ ਤੂੰ।
ਤੁਸੀਂ ਬਣਾਓ।
ਕਿਹੜਾ ਬਣਾਇਆ ਮੂੰਹ ਦਾ?
ਇਹ ਫੋਟੋ ਵੀ ਖਿੱਚ ਲਓ ਸਾਰਿਆਂ ਦੀ।
ਬਣਾਈ ਨਹੀਂ ਚੱਕ।
ਬਸ ਬੰਦ ਕਰ ਦੋ ਜੀ। ਚੱਲ ਕਟਿੰਗ ਕਰ ਦੂੰਗਾ ਤਾਂ।
ਨਹੀਂ, ਫੋਟੋ ਖਿੱਚਦੇ।